ਹਾਂ ਜੀ ਦੋਸਤੋ, ਆਪਣੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਦੀ ਸਰੀਏ ਨੂੰ ਲੈ ਕੇ, ਕਈ ਭਰਾਵਾਂ ਦੇ ਮੈਸੇਜ ਆਏ, ਆਪਾਂ ਉਹਨਾਂ ਨੂੰ ਅੱਜ ਜਵਾਬ ਦਿੰਦੇ ਆ ਵੀਰ ਨੂੰ। ਵੀ ਕਈ ਭਰਾ ਕਹਿੰਦੇ ਵੀ ਸਾਡੇ ਏਰੀਆ ਦੇ ਵਿੱਚ ਆਪਾਂ ਨੇ ਦੱਸਿਆ ਸੀ ਪੈਂਹਠ ਕਿਲੋ ਸਰੀਆ, ਆਪਣਾ ਇਹ ਏਰੀਆ ਹੈਗਾ ਉੱਨੀ ਸੌ ਫੁੱਟ, ਬਾਰਾਂ ਕੁਇੰਟਲ ਤੇਰਾਂ ਕਿਲੋ ਸਰੀਆ ਲੱਗਿਆ, ਤੇਰਾਂ ਮੰਡਲ ਇੱਕ ਲੈਂਥ ਸਰੀਏ ਦੀ ਲੱਗੀ ਆ ਸਾਡੀ। ਇਹ ਉੱਨੀ ਸੌ ਫੁੱਟ ਏਰੀਆ ਮੰਨ ਕੇ ਚਲੋ ਬਾਹਠ ਕਿਲੋ ਦੇ ਹਿਸਾਬ ਨਾਲ ਸਾਡਾ ਸਰੀਆ ਪਿਆ। ਇਹ ਅਸੀਂ ਬੰਨ੍ਹਦੇ ਕਿਵੇਂ ਆ, ਵੀ ਕਿੰਨੇ ਕੇ ਦੂਰੀ ਬਣਾਉਣੇ ਆਗੇ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਅਸੀਂ ਜਿੰਨੀ ਵੀ ਇਹਦੀ ਡੱਬੀ ਬਣਾਉਣੇ ਆ, ਚੈੱਕ ਕਰਾਇਓ ਨੇੜੇ ਹੋ ਕੇ ਕੈਮਰਾਮੈਨ। ਇਹ ਅੱਠ ਦੀ ਦੇਖੋ, ਅੱਠ ਇੰਚ ਬਾਈ ਛੇ ਇੰਚ, ਅੱਠ ਛੇ ਦੀ, ਤੇ ਸਰੀਆ ਕਰੈਂਕ ਮੋੜ ਕੇ ਇੰਚ ਤੋਂ ਡੇਢ ਇੰਚ ਦੇ ਕਰੀਬ ਕਰੈਂਕ ਮੋੜਦੇ ਆ ਦੇਖੋ, ਤੇ ਇਸ ਦੇ ਉੱਤੇ ਐਕਸਟਰਾ ਸਰੀਆ ਵੀ ਲਗਾਉਣੇ ਆ। ਇਸ ਤਰ੍ਹਾਂ ਸਾਡਾ ਜਿਹੜਾ ਸਿੱਧੀ ਸਲੈਬ ਆ ਕੱਲੀ ਬਿਨਾਂ ਬੀਮਾਂ ਤੋਂ, ਮੰਨ ਕੇ ਚੱਲੋ ਬਾਹਠ ਤੋਂ ਪੈਂਹਠ ਕਿਲੋ ਦੇ ਕਰੀਬ, ਉਹਦੇ ਨੇ ਦੱਸਿਆ ਸੀ ਤੁਹਾਨੂੰ ਪੈਂਹਠ ਕਿਲੋ ਦੇ ਕਰੀਬ ਪੈਂਦੀ ਆ। ਕਈ ਭਰਾ ਕੀ ਜਿਵੇਂ ਵੱਧ ਪੈਂਦੀ, ਜਿਵੇਂ ਕਿਤੇ ਦਸ ਐਮ ਐਮ ਤੇ ਬਾਰਾਂ ਐਮ ਐਮ ਦਾ ਮਿਲਾ ਕੇ ਸਰੀਆ ਬੰਨ੍ਹਦੇ, ਜਿਵੇਂ ਛੇ ਇੰਚ ਸਲੈਬ ਹੋ ਗਈ, ਉੱਥੇ ਸਰੀਆ ਵੱਧ ਪੈਂਦਾ, ਜਾਂ ਚਿਮਟਾ ਦੇਖਿਆ ਹੋਣਾ ਤੁਸੀਂ, ਇਸ ਤਰ੍ਹਾਂ ਚਿਮਟਾ ਮੋੜ ਕੇ ਸਲੈਬ ਬੰਨੀ ਹੁੰਦੀ ਆ, ਉੱਥੇ ਵੀ ਸਰੀਆ ਜ਼ਿਆਦਾ ਹੁੰਦਾ, ਜਾਂ ਕਈ ਭਰਾ ਛੇ ਚਾਰ ਤੇ ਵੀ ਡੱਬੀ ਬੰਨ੍ਹਦੇ ਆ, ਉੱਥੇ ਵੀ ਸਰੀਆ। ਪਰ ਅਸੀਂ ਅੱਠ ਛੇ ਦੀ ਡੱਬੀ ਕਰੈਂਕ ਮੋੜ ਕੇ ਤੇ ਡਬਲ ਸਰੀਆ ਲਾ ਕੇ, ਇਹ ਮੰਨ ਕੇ ਚਲੋ ਪੈਂਹਠ ਕਿਲੋ ਦੇ ਹਿਸਾਬ ਨਾਲ ਸਰੀਆ ਪੈਂਦਾਗਾ। ਤੇ ਆਜੋ ਜੀ, ਅਸੀਂ ਜਦੋਂ ਵੀ ਪਾਈਪਾਂ ਪਵਾਉਣੇ ਆ, ਪਾਈਪਾਂ ਤਾਂ ਜੋ ਲੈਂਟਰ ਦੇ ਵਿੱਚ ਟੀ ਵਗੈਰਾ ਵਧੀਆ ਢੰਗ ਨਾਲ ਬੰਦਾ ਲਸੋਸਨ ਵਗੈਰਾ ਲਗਾ ਕੇ ਕਰ ਸਕਦਾ। ਦੇਖੋ, ਅਸੀਂ ਪੰਜ ਇੰਚ ਦੇ ਕਰੀਬ ਥੱਲੇ ਲੈਂਟਰ ਦਾ ਹੱਕ ਪੂਰਾ ਰਖਵਾ ਲੈਣੇ ਆ। ਇੱਧਰ ਵੀ ਦੇਖੋ, ਇਹ ਪਾਈਪ ਪਾਏ ਹੋਏ ਨੇ। ਇਹ ਪਾਈਪ ਅਸੀਂ ਪਹਿਲਾਂ ਇਸ ਲਈ ਪਾਉਣੇ ਆ ਕਿਉਂਕਿ ਬੰਦਾ ਢੰਗ ਸਿਰ ਕੰਮ ਕਰ ਲੈਂਦਾ। ਤੇ ਜਿਹੜੀਆਂ ਦੀਵਾਰਾਂ ਜਿਵੇਂ ਚਾਰ ਇੰਚੀ ਦੀਵਾਰਾਂ ਨੇ, ਇਹ ਥੱਲੇ ਚਾਰ ਇੰਚੀ ਦੀਵਾਰਾਂ ਨੇ, ਇਹਨਾਂ ਤੇ ਅਸੀਂ ਸੱਤ ਸਰੀਆਂ ਦਾ ਇਹਦੇ ਉੱਤੇ ਦੁਬਾਰਾ ਬੀਮ ਹੋਣੇ ਨੇ ਤੇ ਥੱਲੇ ਚਾਰ ਇੰਚੀ ਦੀਵਾਰਾਂ ਨੇ, ਪਰ ਅਸੀਂ ਇਸ ਤੇ ਬੀਮ ਲਗਾਏ ਨੇ। ਬਾਰਾਂ ਐਮ ਐਮ ਦੇ ਸਰੀਏ ਨੇ ਸੱਤ ਸੱਤ, ਤੁਸੀਂ ਦੇਖ ਸਕਦੇ ਹੋ। ਇਹਦੇ ਤੇ ਬਾਥਰੂਮ ਵਗੈਰਾ ਬਣਾਉਣਾਗਾ। ਤੇ ਅੱਗੇ ਆਓ, ਇੱਕ ਭਰਾ ਦਾ ਮੈਸੇਜ ਸੀ ਵੀ ਅਠਾਰਾਂ ਫੁੱਟ ਦੇ ਵਿੱਚ, ਸੋਲਾਂ ਫੁੱਟ ਦੇ ਵਿੱਚ ਵੀ ਬਾਕੀ ਕਿੰਨੇ ਸਰੀਏ ਪੈਂਦੇ ਨੇ। ਆ ਇਸ ਦਾ ਬਾਇਆ ਸਾਡਾ ਅੰਦਰੋਂ ਪੰਦਰਾਂ ਪੰਦਰਾਂ ਫੁੱਟ ਆ। ਪੰਦਰਾਂ ਫੁੱਟ ਦੇ ਵਿੱਚ ਅਸੀਂ ਨੇ ਸੋਲਾਂ ਐਮ ਐਮ ਦੇ ਅੱਠ ਰਾਡ ਪਾਏ ਨੇ, ਤੁਸੀਂ ਦੇਖ ਸਕਦੇ ਹੋ। ਜਿਹੜੀ ਰਿੰਗ ਦੀ ਦੂਰੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਸੀਂ ਜਿਹੜਾ ਪੰਜ ਸੁੱਤਾ ਸਰੀਆ ਹੁੰਦਾ, ਉਹ ਅੱਠ ਇੰਚ ਦੇ ਹੀ ਬੰਨ੍ਹਦੇ ਆ, ਦੇਖ ਸਕਦੇ ਹੋ ਵੀ ਅੱਠ ਇੰਚ ਦੇ ਕਰੀਬ। ਇੱਕ ਬੀਮ ਦੇ ਧਿਆਨ ਰੱਖੋ ਵੀ ਬੀਮ ਤੁਹਾਡਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਟੇਢੇ ਸਰੀਏ ਰਿੰਗ ਬਣਵਾ ਕੇ ਬੰਨ੍ਹ ਸਕਦੇ ਹੋ, ਇਸ ਨਾਲ ਤੁਹਾਡਾ ਉਹ ਨਹੀਂ ਹੋਣਾ ਚਾਹੀਦਾ। ਇੱਕ ਕਰੈਂਕ ਆ ਜਿਹੜੀ, ਉਹ ਵੀ ਟੇਢੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਿੱਧੀ ਹੀ ਖੜੀ ਹੋਣੀ ਚਾਹੀਦੀ ਆ। ਕਈ ਭਰਾਵਾਂ ਦੀ ਕਰੈਂਕ ਇਸ ਤਰ੍ਹਾਂ ਡਿੱਗ ਜਾਂਦੀ ਆ, ਧਿਆਨ ਰੱਖਿਆ ਕਰੋ ਸਰੀਏ ਵਾਲੇ ਭਰਾ। ਇਹ ਬਹੁਤ ਜ਼ਿਆਦਾ ਮਜ਼ਬੂਤੀ ਇਹਨਾਂ ਚੀਜ਼ਾਂ ਨਾਲ ਵੱਧਦੀ ਆ।
ਆ ਜੋ ਗਾਹਾਂ, ਇਹ ਹੈਗਾ ਆਪਣਾ ਡਾਊਨ ਬੀਮ। ਜਦੋਂ ਵੀ ਤੁਸੀਂ ਡਾਊਨ ਬੀਮ ਬੰਨ੍ਹਦੇ ਹੋ, ਦੇਖੋ ਤੁਸੀਂ, ਅਸੀਂ ਤਿੰਨ ਸਰੀਏ ਇਕੱਠੇ ਕਰੇ ਨੇ। ਥੱਲੇ ਦਿਖਾਓ ਕੈਮਰਾਮੈਨ ਜੀ, ਥੱਲੋਂ ਇਕੱਠੇ ਨੇ ਰਿੰਗ ਤੇ ਉੱਪਰੋਂ। ਇਹਦੇ ਉੱਤੇ ਜਿੰਨਾ ਮਰਜ਼ੀ ਕੁਝ ਹੋਈ ਜਾਵੇ, ਜਦੋਂ ਤੁਹਾਡਾ ਰਿੰਗ ਇੱਕ ਵਾਰ ਬੀਮ ਟੇਢਾ ਹੋ ਗਿਆ, ਉਹਦੀ ਮਜ਼ਬੂਤੀ ਘਟ ਜਾਣੀ ਆ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਨੇ ਕੀ ਕਰਿਆ, ਵੀਹ ਐਮ ਐਮ ਦੇ ਦਸ ਰਾਡ ਪਾਏ ਨੇ, ਚਾਰ ਰਾਡ ਇਹ ਹੋ ਗਏ, ਚਾਰ ਥੱਲੇ। ਤੇ ਤੁਸੀਂ ਦੇਖੋ ਡਬਲ ਰਿੰਗ ਬਣਾ ਕੇ ਅਸੀਂ ਦਿਖਾਇਓ ਕੈਮਰਾਮੈਨ ਉਹ ਦਿਖਾਓ ਜੀ। ਆਹ ਜਿਹੜੇ ਦੋ ਸਰੀਏ ਨੇ ਦੇਖ ਸਕਦੇ ਹੋ ਤੁਸੀਂ ਐਕਸਟਰਾ, ਥੱਲੋਂ ਦੋ ਇੰਚ ਤੋਂ ਬਾਅਦ ਇਹ ਰਿੰਗ ਬਣਾ ਕੇ ਇਹਦੇ ਵਿੱਚ ਪਾਇਆ ਹੋਇਆ। ਇਸ ਤਰ੍ਹਾਂ ਸਰੀਆ ਬਣਾਉਣੇ ਆ। ਇਹਦਾ ਬਾਇਆ ਹੈਗਾ ਬਾਈ ਫੁੱਟ, ਇਸ ਦੇ ਵਿੱਚ ਦਸ ਰਾਡ ਪਾਏ ਹੋਏ ਨੇ ਬਾਈ ਫੁੱਟ ਦੇ ਵਿੱਚ। ਡਾਊਨ ਬੀਮ ਬਹੁਤ ਜ਼ਿਆਦਾ ਮਜ਼ਬੂਤ ਕੰਮ ਹੋ ਜਾਂਦਾ। ਗੱਲ ਕਰਦੇ ਹਾਂ ਮੋਲਡਿੰਗ ਦੀ। ਦੇਖੋ ਤੁਸੀਂ ਮੋਲਡਿੰਗ ਦੇ ਵਿੱਚ ਵੀ ਸਲੈਬ ਵਾਂਗੂ ਹੀ ਅੱਠ ਛੇ ਦੀ ਡੱਬੀ ਬੰਨ੍ਹ ਕੇ ਹੀ ਬੰਨਿਆ ਕਰੋ, ਉਸ ਦੇ ਵਿੱਚ ਦੂਰ ਦੂਰ ਸਰੀਆ ਨਾ ਬੰਨਿਆ ਕਰੋ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਦੇਖੋ ਚੌਦਾਂ ਚੌਦਾਂ ਅਠਾਰਾਂ ਅਠਾਰਾਂ ਇੰਚ ਦੀਆਂ, ਵੀਹ ਵੀਹ ਇੰਚ ਦੀਆਂ ਮੋਲਡਿੰਗਾਂ ਹੋ ਗਈਆਂ। ਤੇ ਦੇਖ ਸਕਦੇ ਹੋ ਤੁਸੀਂ ਪੰਦਰਾਂ ਇੰਚ ਦੀ ਮੋਲਡਿੰਗ ਆ, ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਕੰਮ ਮਜ਼ਬੂਤ ਕਰੋਗੇ ਤਾਂ ਵਧੀਆ। ਹੁਣ ਇੱਕ ਭਰਾ ਦਾ ਮੈਸੇਜ ਆਦੀ ਵੀ ਅਠਾਰਾਂ ਫੁੱਟ, ਅਠਾਰਾਂ ਫੁੱਟ ਦੇ ਵਿੱਚ ਤੁਸੀਂ ਥੱਲੇ ਵਾਲੇ ਰਾਡ ਨੇ ਜਿਹੜੇ ਉਹ ਵੀਹ ਐਮ ਐਮ ਦੇ ਪਾਓ ਤੇ ਉੱਪਰਲੇ ਪੰਜ ਰਾਡ ਤੁਸੀਂ ਵੀਹ ਐਮ ਐਮ ਦੇ ਕਰ ਲਓ, ਪੰਜ ਰਾਡ ਤੁਸੀਂ ਸੋਲਾਂ ਐਮ ਐਮ ਦੇ ਕਰ ਲਓ। ਜੇ ਕਈ ਭਰਾਵਾਂ ਨੇ ਕਈ ਵਾਰ ਲੋਬੀ ਦੇ ਵਿੱਚ ਕਰਕੇ ਉੱਥੇ ਛੋਟੀ ਜਿਹੀ ਮਮਟੀ ਵਗੈਰਾ ਬਣਾਉਣੀ ਹੁੰਦੀ ਆ, ਫਿਰ ਤੁਸੀਂ ਜਿੰਨੇ ਵੀ ਸਾਰੇ ਰਾਡ ਨੇ ਜਿਹੜੇ ਉਹ ਵੀਹ ਐਮ ਐਮ ਦੇ ਹੀ ਪਾਓ। ਅਠਾਰਾਂ ਫੁੱਟ ਤੱਕ ਤੁਸੀਂ ਦਸ ਰਾਡ ਪਾ ਕੇ ਉਹ ਜਦੋਂ ਡਾਊਨ ਬੀਮ ਪਾਉਣੇ ਹੋ, ਡਾਊਨ ਬੀਮ ਨਾਲ ਮਜ਼ਬੂਤੀ ਬਹੁਤ ਜ਼ਿਆਦਾ ਵੱਧਦੀ ਹੈ। ਜਿਵੇਂ ਪੋਰਚ ਹੋ ਗਿਆ ਜਾਂ ਪੱਚੀ ਫੁੱਟ ਦੀ ਲੌਬੀ ਹੋ ਗਈ, ਮੈਂ ਦੇਖਿਆ ਕਈ ਭਰਾ ਉੱਥੇ ਵੀ ਇੰਨੀ ਡਾਊਨ ਬੀਮ ਲਾਉਂਦੇ, ਉੱਕਣੀ ਹੀ ਪਾ ਲੈਂਦੇ ਨੇ। ਉੱਥੇ ਸਲੈਬ ਵੀ ਛੇ ਇੰਚ ਤੋਂ ਉੱਪਰ ਪਲੱਸ ਪਾਓ ਤੇ ਸਰੀਆ ਵੀ। ਵੈਸੇ ਤਾਂ ਜਦੋਂ ਵੱਡੇ ਵਾਏ ਆ ਜਾਂਦੇ ਨੇ ਉੱਥੇ ਆਪਾਂ ਨੂੰ ਚੰਗੇ ਆਰਕੀਟੈਕਟ ਤੋਂ ਨਕਸ਼ਾ ਡਰਾਇੰਗ ਕਰਵਾ ਲੈਣਾ ਚਾਹੀਦਾ, ਕਿਉਂਕਿ ਜਿੰਨੇ ਵੀ ਤੁਸੀਂ ਮਿਸਤਰੀ ਭਰਾ ਹੁੰਦੇ ਨੇ ਇਹ ਦਸਵੀਂ ਪਾਸ ਆ ਜਾਂ ਅਸੀਂ ਪਲੱਸ ਟੂ ਪਾਸ ਹੁੰਦੇ ਆ, ਕਿਉਂਕਿ ਸਾਡੀਆਂ ਕੋਈ ਜ਼ਿਆਦਾ ਵੱਡੀਆਂ ਡਿਗਰੀਆਂ ਨਹੀਂ ਹੁੰਦੀਆਂ। ਸਾਡੇ ਸਿਰਫ ਤਜਰਬੇ, ਕੰਮਾਂ ਤੋਂ ਹੀ ਤਜਰਬੇ ਹੁੰਦੇ ਨੇ, ਕੰਮ ਕਰ ਕਰਕੇ ਹੀ ਅੱਗੇ ਵਧਾਂਗੇ। ਤੇ ਜਿਹੜੇ ਭਰਾ ਕਈ ਇੰਜੀਨੀਅਰ ਹੁੰਦੇ ਨੇ, ਜਿਵੇਂ ਵੱਡੇ ਵੱਡੇ ਹਾਲ ਨੇ, ਕਈ ਮੈਂ ਦੇਖਿਆ ਪਿੱਛੇ ਕੋਈ ਵੱਡਾ ਧਾਰਮਿਕ ਸਥਾਨ ਬਣਦਾ ਸੀਗਾ, ਉੱਥੇ ਉਹਨਾਂ ਨੇ ਕੋਈ ਡਰਾਇੰਗ ਨਹੀਂ ਕਰਾਈ ਤੇ ਉਸ ਦੇ ਵਿੱਚ ਕੀ ਹੁੰਦਾ, ਵੱਡੇ ਪੱਧਰ ਦੇ ਉੱਤੇ ਨਕਸ਼ੇ ਵਾਲਾ ਜਿੰਨੇ ਕੁ ਪੈਸੇ ਲੈਂਦਾ ਉਹਨੇ ਤੁਹਾਡੇ ਪੈਸੇ ਵੀ ਬਚਾ ਦਿੰਦਾ ਗਾ, ਉਦੋਂ ਵੱਧ ਜ਼ਿਆਦਾ ਮਜ਼ਬੂਤੀ ਵੀ ਬਣਾ ਦਿੰਦਾ ਗਾ। ਧਿਆਨ ਰੱਖਿਆ ਕਰੋ ਛੋਟੀਆਂ ਛੋਟੀਆਂ ਗੱਲਾਂ ਨਾਲ ਤੁਸੀਂ ਆਪਣੇ ਘਰ ਨੂੰ। ਇਸ ਦੇ ਵਿੱਚ ਅਸੀਂ ਪੰਜ ਇੰਚ ਸਲੈਬ ਕਿਉਂ ਪਾਉਣੀ ਆ, ਇਹ ਬਹੁਤ ਜ਼ਰੂਰੀ ਆ ਗੱਲ, ਕਿਉਂਕਿ ਇਹਦਾ ਬਾਇਆ ਤੁਸੀਂ ਚੈੱਕ ਕਰ ਸਕਦੇ ਹੋ, ਇਸ ਹਰੇਕ ਦਾ ਕੰਧ ਤੇਰਾਂ ਫੁੱਟ ਤੋਂ ਬਾਅਦ ਦੀਵਾਰ ਆ ਗਈ, ਦੇਖ ਸਕਦੇ ਹੋ ਤੇਰਾਂ ਫੁੱਟ ਤੋਂ ਬਾਅਦ ਦੀਵਾਰ ਆ ਗਈ, ਕਿਉਂਕਿ ਜਦੋਂ ਵੀਹ ਫੁੱਟ ਤੋਂ ਬਾਅਦ ਫਿਰ ਅਸੀਂ ਸਲੈਬ ਛੇ ਇੰਚ ਕਰ ਦਿੰਦੇ ਆ, ਕਿਉਂਕਿ ਸਲੈਬ ਇੱਕ ਜਦੋਂ ਵੀ ਪਾਈਪਾਂ ਦੇਖ ਸਕਦੇ ਹੋ ਤੁਸੀਂ, ਇਹ ਪਾਈਪਾਂ ਪਈਆਂ ਹੋਈਆਂ, ਪਾਈਪਾਂ ਦੇ ਉੱਤੇ ਤੁਸੀਂ ਜਿੱਥੋਂ ਹੁਣ ਪਾਈਪਾਂ ਦੀ ਸਲੈਬ ਆ, ਜਿੰਨੇ ਜ਼ਿਆਦਾ ਪਾਈਪ ਨੇ ਉੱਥੇ ਤੁਸੀਂ ਸਲੈਬ ਨੂੰ ਮੋਟੀ ਕਰ ਦਿਓ, ਕਿਉਂਕਿ ਉੱਪਰ ਆਪਣੇ ਲਵੇ ਦੋ ਰਦਿਆਂ ਦਾ ਮਾਰਜਨ ਹੁੰਦਾ। ਜਦੋਂ ਉੱਪਰਲੀ ਬਿਲਡਿੰਗ ਪਾਉਣੇ ਆ, ਉਹ ਰੋੜੀ ਵਗੈਰਾ 'ਚ ਨਿਕਲ ਜਾਂਦਾ। ਜਿੱਥੇ ਜ਼ਿਆਦਾ ਪਾਈਪ ਹੁੰਦੇ ਨੇ ਉੱਥੋਂ ਥੋੜਾ ਜਿਹਾ ਮਾਲ ਵੱਧ ਪਾ ਦਿਆ ਕਰੋ। ਇੱਕ ਜਿਵੇਂ ਉਹ ਤੁਸੀਂ ਮੂਹਰੇ ਦੇਖਿਆ ਤੁਸੀਂ ਮੋਲਡਿੰਗ ਦਾ, ਇਹ ਤੁਸੀਂ ਅਸੀਂ ਪੌੜੀ ਵਾਲੀ ਜਗ੍ਹਾ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਤਰ੍ਹਾਂ ਨਾ ਪੌੜੀ ਦਾ ਨਾਲ ਦੀ ਨਾਲ ਹੀ ਸਰੀਆ ਉੱਪਰ ਮੋੜ ਦਿੰਦੇ ਆ। ਅਸੀਂ ਇਹਨੂੰ ਪੂਰੇ ਪ੍ਰੋਪਰ ਭਰਾਂਗੇ, ਇਹ ਤੇ ਕੋਈ ਰਦਾ ਵਗੈਰਾ ਨਹੀਂ ਲਾਉਂਦਾ, ਕੋਈ ਤੇੜ ਵਗੈਰਾ ਨਹੀਂ ਆਊਗੀ, ਕਿਉਂਕਿ ਇਹ ਆਰ ਸੀ ਸੀ ਬਣ ਜਾਣਾ ਇਹ ਚਾਰ ਇੰਚ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬੰਨਿਆ ਕਰੋ। ਜਾਂ ਜਿਵੇਂ ਕਈ ਵਾਰ ਮੂਹਰੇ ਇੱਕ ਫੁੱਟ ਕਰਦੇ ਲਾ ਕੇ ਉੱਤੇ, ਉਸ ਤੋਂ ਬਾਅਦ ਆਪਾਂ ਦੇਖਦੇ ਹੁੰਦੇ ਆ ਵੀ ਗ੍ਰਿਲ ਲੱਗੀ ਹੁੰਦੀ ਆ, ਉਹਦੇ ਤੇ ਵੀ ਤੁਸੀਂ ਇੱਕ ਫੁੱਟ ਆਰ ਸੀ ਸੀ ਬਣਾ ਦਿਆ ਕਰੋ, ਕਿਉਂਕਿ ਮੂਹਰੇ ਜਦੋਂ ਕਰੈਕ ਜਿਹੇ ਆਏ ਹੁੰਦੇ ਨੇ ਬਹੁਤ ਭੈੜੇ ਲੱਗਦੇ ਨੇ। ਆਪਣੇ ਕੰਮ ਨੂੰ ਮਜ਼ਬੂਤ ਬਣਾਉਣ ਲਈ ਸਾਡੇ ਜਿੰਨੀ ਜਿੰਨੀ ਕਿ ਸਾਡੇ ਲਵੇ ਜਾਣਕਾਰੀ ਹੈ ਅਸੀਂ ਦਿੰਦੇ ਰਹਾਂਗੇ। ਸਾਡੇ ਚੈਨਲ ਨੂੰ ਫੋਲੋ, ਲਾਈਕ, ਕਮੈਂਟ ਕਰਿਆ ਕਰੋ। ਜੇ ਕੋਈ ਗਲਤੀ ਹੋਵੇ ਤਾਂ ਵੀ ਕਮੈਂਟ ਕਰਿਆ ਕਰੋ, ਕਿਉਂਕਿ ਤੁਹਾਡੇ ਤੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲੂਗਾ ਤੇ ਇਸ ਤਰ੍ਹਾਂ ਹੀ ਭਰਾ ਅੱਗੇ ਵਧਿਆ ਜਾਂਦਾ। ਧੰਨਵਾਦ ਜੀ।